ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ ਜੀ, ਇਹ ਵੀਡੀਓ ਆਪਾਂ ਲੈ ਕੇ ਆਏ ਵੀ ਇਹ ਭੈਣਾਂ ਇਹ ਛੇ ਕੰਮ ਜ਼ਰੂਰ ਕਰਨ ਜੇ ਤੁਸੀਂ ਚਾਹੁੰਦੀਆਂ ਸਾਡੇ ਪਤੀ ਦੀ ਤਰੱਕੀ ਹੋਵੇ, ਸਾਡੇ ਬੱਚਿਆਂ ਦੀ ਤਰੱਕੀ ਹੋਵੇ, ਅਸੀਂ ਵੀ ਇੱਕ ਉੱਚਾ ਮੁਕਾਮ ਹਾਸਲ ਕਰੀਏ, ਸਾਡੇ ਵੀ ਸੋਹਣੀ ਚੰਗੀ ਲਾਈਫ ਹੋਵੇ, ਤੇ ਉਹਦੇ ਲਈ ਭੈਣਾਂ ਥੋੜਾ ਜਿਹਾ ਇਹ ਕੰਮ ਜ਼ਰੂਰ ਕਰਨ। ਜੇ ਥੋੜੇ ਆਪਾਂ ਬਦਲ ਜਾਈਏ ਨਾ, ਆਪਣੀਆਂ ਕੁਝ ਕੁ ਗਲਤੀਆਂ ਨੂੰ ਸੁਧਾਰ ਲਈਏ, ਤਾਂ ਆਪਾਂ ਵੀ ਇੱਕ ਦਿਨ ਕਾਮਯਾਬ ਹੋ ਜਾਂਦੇ ਹਾਂ। ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ, ਜਾਣੇ ਅਣਜਾਣੇ ਆਪਾਂ ਇਹੋ ਜਿਹੀਆਂ ਗਲਤੀਆਂ ਆਪਾਂ ਕਰਦੇ ਰਹਿੰਦੇ ਹਾਂ। ਆਓ ਤੁਹਾਨੂੰ ਦੱਸਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਹੜੀਆਂ ਉਹ ਗਲਤੀਆਂ ਹੁੰਦੀਆਂ ਜਿਹੜੀਆਂ ਆਪਾਂ ਕਰਦੇ ਹਾਂ ਤੇ ਕਿਹੜੇ ਉਹ ਸਹੀ ਤਰੀਕੇ ਹੁੰਦੇ ਆ ਜਿਨ੍ਹਾਂ ਦੇ ਅਨੁਸਾਰ ਆਪਾਂ ਨੂੰ ਚੱਲਣਾ ਚਾਹੀਦਾ। ਜਿਵੇਂ ਵੀ ਤੁਸੀਂ ਸਵੇਰੇ ਬਿਸਤਰ ਛੱਡਦੇ ਹੋ, ਜਦੋਂ ਵੀ ਬਿਸਤਰ ਛੱਡਦੇ ਹੋ ਤੁਸੀਂ ਸਭ ਤੋਂ ਪਹਿਲਾਂ ਉੱਠਣ ਤੋਂ ਪਹਿਲਾਂ ਤੁਸੀਂ ਬਿਸਤਰ ਤੋਂ ਪੈਰ ਲਾਹੁਣ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਦਾ ਨਾਮ ਧਿਆਉਣਾ ਕਿ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਸੁੱਖਾਂ ਸ਼ਾਂਤੀਆਂ 'ਚ ਸੋਹਣੀ ਰਾਤ ਬਤੀਤ ਹੋਈ ਹੈ, ਇਸੇ ਤਰ੍ਹਾਂ ਸੁੱਖਾਂ ਸ਼ਾਂਤੀਆਂ 'ਚ ਸੋਹਣਾ ਦਿਨ ਵੀ ਬਤੀਤ ਕਰਾਇਓ। ਮੇਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਸੋਹਣਾ ਸਕੂਨ ਭਰਿਆ ਸਾਡਾ ਦਿਨ ਹੋਵੇ। ਜੋ ਅਸੀਂ ਕਮਾਈ ਕਰੀਏ, ਅਸੀਂ ਨੇਕ ਕਮਾਈ ਕਰੇ, ਸਾਡੇ ਹੱਥੋਂ ਸਾਥੋਂ ਕਿਸੇ ਦਾ ਵੀ ਮਨ ਨਾ ਦੁਖੇ, ਕੋਈ ਪਾਪ ਦਾ ਕੰਮ ਨਾ ਕਰਵਾਇਓ ਮਹਾਰਾਜ। ਹੱਕ ਸੱਚ ਦੀ ਕਮਾਈ ਕਰਨ ਦੀ ਸਾਨੂੰ ਬਲ ਬਖਸ਼ਿਓ, ਹਿੰਮਤ ਬਖਸ਼ਿਓ। ਇੰਨਾ ਕਹਿੰਦੇ ਹੋਏ ਆਪਾਂ ਪੈਰ ਲਾਉਣੇ ਆ ਮੰਜੇ ਤੋਂ ਥੱਲੇ, ਫਿਰ ਆਪਾਂ ਚੱਲਦੇ ਹਾਂ ਜੀ। ਜਦੋਂ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ, ਅੱਜ ਵੀ ਫਿਰ ਮੈਂ ਤੁਹਾਨੂੰ ਰਿਪੀਟ ਕਰਦੀ ਹਾਂ, ਜਦੋਂ ਵੀ ਸ਼ਾਮ ਨੂੰ ਆਪਾਂ ਪਾਠ ਕਰਦੇ ਹਾਂ ਨਾ, ਗੁਰਬਾਣੀ ਪੜ੍ਹਦੇ ਹਾਂ ਆਪਾਂ, ਹਰ ਭੈਣ ਹੀ ਸ਼ਾਮ ਨੂੰ ਪੈਣ ਵੇਲੇ ਬਾਣੀ ਜ਼ਰੂਰ ਪੜ੍ਹਦੀ ਹੋਊਗੀ, 5 ਮਿੰਟ ਚਾਹੇ 4 ਮਿੰਟ, ਚਾਹੇ ਕੋਈ ਭੈਣ ਕੀਰਤਨ ਸੋਹਲਾ ਹੀ ਪੜ੍ਹਦੀ ਹੋਊ, ਚਾਹੇ ਮੂਲ ਮੰਤਰ ਸਾਹਿਬ ਦਾ ਪਾਠ ਕਰਦੀ ਹੋਊ, ਚਾਹੇ ਗੁਰਮੰਤਰ ਹੀ ਉਚਾਰਨ ਕਰਦੀ ਹੋਊ। ਤੇ ਤੁਹਾਡੇ ਜਿਹੜਾ ਪੂਜਾ ਰੂਮ ਹੁੰਦਾ, ਜਿੱਥੇ ਤੁਸੀਂ ਗੁਰੂਆਂ ਦੀਆਂ ਫੋਟੋਆਂ ਰੱਖੀਆਂ ਹੁੰਦੀਆਂ, ਜਿੱਥੇ ਤੁਸੀਂ ਜੋਤ ਜਗਾਉਂਦੇ ਹੁੰਦੇ ਹੋ, ਉੱਥੇ ਤੁਸੀਂ ਪਾਣੀ ਹਮੇਸ਼ਾ ਰੱਖਦੇ ਹੋਵੋਗੇ ਸ਼ਾਮ ਵੇਲੇ। ਤਾਂ ਉੱਥੇ ਜਦੋਂ ਆਪਾਂ ਜੋਤ ਜਗਾਉਂਦੇ ਆ, ਸਿਮਰਨ ਕਰਦੇ ਆ, ਪਾਣੀ ਦਾ ਆਪਾਂ ਗੜਬੀ ਉੱਥੇ ਰੱਖਦੇ ਆ, ਤੇ ਉਹ ਗੜਬੀ ਤੁਸੀਂ ਚੱਕਣੀ ਹੈ, ਚੱਕ ਕੇ ਆਪਦੇ ਗੇਟ ਦੇ ਅੱਗੇ ਲਿਜਾ ਕੇ ਸਿਮਰਨ ਕਰਦੇ ਹੋਏ ਤੁਸੀਂ ਪਾਣੀ ਛਿੜਕਣਾ, ਵਾਹਿਗੁਰੂ ਵਾਹਿਗੁਰੂ, ਮੂਲ ਮੰਤਰ ਕਰ ਸਕਦੇ ਹੋ, ਗੁਰਮੰਤਰ ਕਰ ਸਕਦੇ ਹੋ, ਜਿੰਨਾ ਵੀ ਤੁਹਾਨੂੰ ਠੀਕ ਲੱਗਦਾ, ਦੀਵਾਰ ਦੇ ਅੱਗੇ ਉਹ ਪਾਣੀ ਛਿੜਕ ਕੇ ਗੜਬੀ ਵਿਹਲੀ ਕਰ ਲਿਆਉਣੀ ਹੈ ਤੇ ਪਰਮਾਤਮਾ ਦੇ ਅੱਗੋਂ ਉੱਥੇ ਹੱਥ ਬੰਨ੍ਹ ਕੇ ਖੜ੍ਹ ਕੇ ਪਰਮਾਤਮਾ ਤੋਂ ਸੁੱਖ ਸ਼ਾਂਤੀਆਂ, ਪਰਿਵਾਰ ਦੀਆਂ ਤੰਦਰੁਸਤੀਆਂ ਜ਼ਰੂਰ ਮੰਗਣੀਆਂ। ਉਸ ਤੋਂ ਬਾਅਦ ਤੁਸੀਂ ਆਪਦੀ ਰਸੋਈ ਦਾ ਕੰਮ, ਜੋ ਵੀ ਕੰਮ ਕਰਦੇ ਹੋ, ਉਹ ਕਰਨਾ। ਜਦੋਂ ਵੀ ਤੁਹਾਡੇ ਬੱਚੇ, ਤੁਹਾਡਾ ਪਤੀ ਕੰਮ ਤੇ ਚਲਿਆ ਜਾਂਦਾ ਜਾਂ ਬਿਸਤਰ ਛੱਡ ਦਿੰਦੇ, ਉੱਠ ਖੜ੍ਹਦੇ ਆ, ਤੁਸੀਂ ਨਾਲ ਦੀ ਨਾਲ ਆਪਣੇ ਬਿਸਤਰੇ ਨੂੰ ਇਕੱਠਾ ਕਰਕੇ ਜੋ ਵੀ ਅਲਮਾਰੀ 'ਚ ਰੱਖਦੇ ਹੋ, ਚਾਹੇ ਉਹਨੂੰ ਸਾਫ਼ ਸੁਥਰਾ ਕਰਕੇ ਤੁਸੀਂ ਬੈੱਡ ਦੇ ਉੱਤੇ ਕੰਬਲ ਰੱਖ ਦਿੰਦੇ ਹੋ, ਉਹਨੂੰ ਸਾਰੇ ਸਲਵੱਟੇ ਉਹਦੇ ਵਿੱਚੋਂ ਕੱਢ ਦਿਆ ਕਰੋ, ਕੰਬਲ ਚੋਂ ਕੱਢ ਦਿਆ ਕਰੋ, ਜੋ ਬਿਸਤਰਾ ਉਹਨੂੰ ਚੱਕ ਕੇ ਤੁਸੀਂ ਸਾਂਭ ਦਿਆ ਕਰੋ। ਬੈੱਡ ਦੇ ਉੱਤੇ ਗਿੱਲਾ ਤੌਲੀਆ ਤੁਸੀਂ ਕਦੇ ਵੀ ਨਾ ਰੱਖਿਆ ਕਰੋ, ਉਹ ਚੱਕ ਕੇ ਨਾਲ ਦੀ ਨਾਲ ਤੁਸੀਂ ਬੈੱਡ ਨੂੰ ਸਾਫ਼ ਸੁਥਰਾ ਕਰਿਆ ਕਰੋ। ਸਭ ਤੋਂ ਪਹਿਲਾਂ ਇਹ ਕੰਮ ਹੈ।
ਬੱਚਿਆਂ ਨੂੰ ਸਕੂਲ ਭੇਜਦੇ ਹੋ, ਉਸ ਤੋਂ ਬਾਅਦ ਤੁਸੀਂ ਝਾੜੂ ਪੋਚਾ ਲਾਉਂਦੇ ਆ ਘਰ ਦੇ ਵਿੱਚ ਨਮਕ ਵਾਲਾ, ਹਰ ਤੀਜੇ ਦਿਨ ਤੁਸੀਂ ਨਮਕ ਵਾਲਾ ਪੋਚਾ ਜ਼ਰੂਰ ਲਾਇਆ ਕਰੋ। ਧੂਫ ਬੱਤੀ ਘਰ ਦੇ ਵਿੱਚ ਸਵੇਰੇ ਤੁਸੀਂ ਜ਼ਰੂਰ ਜਗਾਇਆ ਕਰੋ। ਜਦੋਂ ਆਪਾਂ ਜੋਤ ਲਾਉਂਦੇ ਹਾਂ, ਪਰਮਾਤਮਾ ਨਾਲ ਜੁੜਦੇ ਹਾਂ ਤੇ ਫਿਰ ਪਰਮਾਤਮਾ ਦਾ ਆਪਾਂ ਸਿਮਰਨ ਕਰਦੇ ਹਾਂ, ਪਰਮਾਤਮਾ ਤੋਂ ਆਪਣੇ ਪਰਿਵਾਰ ਦੀਆਂ ਸੁੱਖ ਸ਼ਾਂਤੀਆਂ ਮੰਗਦੇ ਹਾਂ ਤੇ ਫਿਰ ਆਪਣੇ ਉੱਤੇ ਕਿਰਪਾ ਮਹਾਰਾਜ ਦੀ ਜ਼ਰੂਰ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਕੰਮ ਕਰਨਾ ਹੈ, ਆਪਦੇ ਆਪ ਨੂੰ ਸਾਫ਼ ਸੁਥਰਾ ਰੱਖਣਾ ਹੈ, ਸੋਹਣਾ ਰੱਖਣਾ ਹੈ। ਸ਼ਾਮ ਵੇਲੇ ਜੋਤ ਧੂਫ, ਦਿਨੇ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ, ਤੁਸੀਂ ਸੁਖਮਨੀ ਸਾਹਿਬ ਦਾ ਇੱਕ ਪਾਠ ਆਪਦੇ ਘਰ ਦੇ ਵਿੱਚ ਕਰ ਸਕਦੇ ਹੋ। ਇੱਕ ਪਾਠ ਕਰਨ ਦਾ ਨਹੀਂ ਟਾਈਮ ਹੁੰਦਾ, ਪਤੀ ਆਉਂਦਾ, ਰੋਟੀ ਬਣਾਉਣੀ ਆ, ਹੋਰ ਬਹੁਤ ਸਾਰੇ ਰੁਝੇਵੇਂ ਹੁੰਦੇ ਆ, ਤਾਂ ਤੁਸੀਂ ਇੱਕ ਅਸ਼ਟਪਦੀ ਕਰ ਲਿਓ। 24 ਅਸ਼ਟਪਦੀਆਂ ਹੁੰਦੀਆਂ ਸੁਖਮਨੀ ਸਾਹਿਬ ਦੀਆਂ, ਤੁਸੀਂ 24 ਦਿਨਾਂ ਦੇ ਵਿੱਚ ਕਰ ਸਕਦੇ ਹੋ। ਕਦੇ ਇੱਕ ਅਸ਼ਟਪਦੀ ਕਰ ਲਈ, ਕਦੇ ਦੋ ਕਰ ਲਈਆਂ, ਕਦੇ 6 ਕਰ ਲਈਆਂ, ਜਿੰਨਾ ਕੁ ਤੁਹਾਡੇ ਕੋਲ ਟਾਈਮ ਹੈ, ਪਰ ਤੁਸੀਂ ਕਰਿਆ ਪਾਠ ਜ਼ਰੂਰ ਕਰੋ। ਜਿੰਨਾ ਟਾਈਮ ਹੈ ਚੌਂਕੜਾ ਲਾ ਕੇ ਸਿਮਰਨ ਤੁਸੀਂ ਜ਼ਰੂਰ ਕਰਿਆ ਕਰੋ। ਬੱਚਿਆਂ ਨੂੰ ਵੀ ਸੁਹਾਈ ਹੈ, ਆਪਣੇ ਪਰਿਵਾਰ ਨੂੰ ਵੀ ਸੁਹਾਈ ਹੈ, ਬੱਚੇ ਪਤੀ ਕਾਮਯਾਬ ਹੁੰਦੇ ਆ। ਜਿਹੜੀਆਂ ਆਪਣੇ ਕੰਮਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਅੜਚਣਾਂ ਆਉਂਦੀਆਂ, ਆਪਾਂ ਕੰਮ ਲਈ ਨਿਕਲਦੇ ਹਾਂ, ਉਹ ਕੰਮ ਹੁੰਦਾ ਨਹੀਂ, ਆਪਾਂ ਦੁਖੀ ਹੋ ਕੇ ਘਰ ਵਾਪਸ ਆਉਂਦੇ ਹਾਂ। ਆਪਾਂ ਇਹ ਸੋਚਦੇ ਰਹਿੰਦੇ ਹਾਂ ਕਿ ਉਹ ਕਦੇ ਵੀ ਮੇਰਾ ਕੰਮ ਪਹਿਲੇ ਗੇੜੇ ਹੁੰਦਾ ਹੀ ਨਹੀਂ, ਮੇਰੇ ਕੰਮ 'ਚ ਹੀ ਕਿਉਂ ਅੜਚਣ ਆਉਂਦੀ ਹੈ, ਮੈਨੂੰ ਇੱਥੋਂ ਨਿਰਾਸ਼ ਕਿਉਂ ਮੁੜਨਾ ਪੈਂਦਾ, ਲੋਕਾਂ ਦੇ ਕੰਮ ਕਿਵੇਂ ਫਟਾਫਟ ਹੋ ਜਾਂਦੇ। ਇਹ ਸ਼ਿਕਾਇਤਾਂ ਆਪਣੀਆਂ ਆਮ ਹੀ ਜ਼ਿੰਦਗੀ 'ਚ ਬਣ ਗਈਆਂ। ਪਰ ਜਦੋਂ ਆਪਾਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਪਰਮਾਤਮਾ ਦੇ ਨਾਲ ਜੁੜੇ ਰਹਿੰਦੇ ਹਾਂ, ਤਾਂ ਫਿਰ ਇਸ ਤਰ੍ਹਾਂ ਦੀਆਂ ਔਕੜਾਂ ਵਾਹਿਗੁਰੂ ਆਪਣੇ ਆਪ ਹੀ ਪਾਸੇ ਕਰ ਦਿੰਦਾ। ਇਹਦੇ ਲਈ ਜਦੋਂ ਵੀ ਦਿਨੇ ਵੀ ਤੁਹਾਡੇ ਕੋਲੇ, ਕਿਸੇ ਵੀ ਭੈਣ ਕੋਲੇ ਟਾਈਮ ਹੁੰਦਾ ਨਾ, ਹਾਊਸ ਵਾਈਫ ਹੈ, ਤਾਂ ਇੱਕ ਅਸ਼ਟਪਦੀ ਦਾ ਜਾਪ ਜ਼ਰੂਰ ਕਰਿਆ ਕਰੇ। ਤੇ ਇਸ ਤਰ੍ਹਾਂ ਤੁਸੀਂ ਕਰਦੇ ਆਪਣਾ ਇਹ ਤੁਸੀਂ ਰੂਟੀਨ ਹੀ ਬਣਾਉਣਾ ਹੈ। ਸ਼ਾਮ ਨੂੰ ਫਿਰ ਤੁਸੀਂ ਜੋਤ ਧੂਫ ਜ਼ਰੂਰ ਘਰ ਚਲਾਉਣੀ ਹੈ, ਛਿੱਟਾ ਵੀ ਦਿਓ, ਧੂਫ ਵੀ ਦਿਓ, ਸਾਰੇ ਕਮਰਿਆਂ ਦੇ ਵਿੱਚ ਘੁਮਾ ਕੇ ਜੋਤ ਵੀ ਲਾਓ। ਤੇ ਇਹਦੇ ਕਦੇ ਵੀ ਤੁਸੀਂ ਗੁੱਸਾ, ਜਦੋਂ ਤੁਸੀਂ ਸਿਮਰਨ ਨਾਲ ਜੁੜੋਗੇ, ਬਾਣੀ ਨਾਲ ਜੁੜੋਗੇ, ਘਰ ਦੇ ਵਿੱਚ ਨਹੀਂ ਵੀ ਸੁੱਥੋਂ ਬਾਣੀ ਹੁੰਦੀ ਨਾ, ਹਲਕੀ ਜਿਹੀ ਆਵਾਜ਼ ਕਰਕੇ ਤੁਸੀਂ ਬਾਣੀ ਲਾ ਸਕਦੇ ਹੋ ਘਰ 'ਚ। ਮੂਲ ਮੰਤਰ ਸਾਹਿਬ ਲਾ ਸਕਦੇ ਹੋ, ਗੁਰਮੰਤਰ ਲਾ ਸਕਦੇ ਹੋ, ਗੁਰਬਾਣੀ ਦਾ ਉਚਾਰਨ ਲਾ ਸਕਦੇ ਹੋ। ਉਹਦੇ ਨਾਲ ਕੀ ਹੁੰਦਾ, ਪੋਜ਼ੀਟਿਵ ਫੈਲਦੀ ਹੈ ਕਿ ਇਹ ਨਹੀਂ ਹੁੰਦਾ ਵੀ ਚੱਲ ਆਪਾਂ ਕਿਹੜਾ ਸੁਣਦੇ ਹਾਂ, ਆਪਾਂ ਤਾਂ ਕੰਮਾਂ ਤੇ ਲੱਗੇ, ਕਿਉਂ ਲੱਗਿਆ। ਨਹੀਂ ਜੀ, ਆਪਣੇ ਸਾਰੇ ਕਮਰਿਆਂ ਦੇ ਵਿੱਚ ਪੋਜ਼ੀਟਿਵ ਫੈਲਦੀ ਹੈ, ਉਹ ਗੁਰਬਾਣੀ ਦੀ ਊਰਜਾ ਫੈਲਦੀ ਹੈ। ਠੀਕ ਹੈ ਨਾ? ਇਹਦੇ ਲਈ ਤੁਸੀਂ ਸਿਮਰਨ ਘਰ ਦੇ ਵਿੱਚ ਲਾਇਆ ਕਰੋ। ਜਦੋਂ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ ਨਾ, ਜਿਹੜਾ ਆਪਣਾ ਮਨ ਹੈ ਇਹ ਆਪਣੇ ਆਪ ਨੇਕ ਹੋ ਜਾਂਦਾ, ਦਿਆਲੂ ਹੋ ਜਾਂਦਾ, ਰਹਿਮਤਮਈ ਹੋ ਜਾਂਦਾ। ਆਪਣਾ ਬਦਲਾਅ ਖੁਦ ਹੀ ਬਦਲ ਜਾਂਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਗੁੱਸਾ, ਕੁਛ ਨਾ ਕੁਛ ਆਪਣਾ ਸ਼ਾਂਤ ਹੋ ਜਾਂਦਾ।
ਘਟ ਜਾਂਦਾ, ਮਾੜੇ ਵਿਚਾਰ ਖਤਮ ਹੋ ਜਾਂਦੇ ਆਪਣੇ ਅੰਦਰੋਂ। ਸੋ ਚੰਗੇ ਤੇ ਸੋਹਣੇ ਵਿਚਾਰਾਂ ਦੀ ਲੜੀ ਚੱਲ ਪੈਂਦੀ ਹੈ, ਪੁੰਨ ਦੇ ਕੰਮਾਂ ਦੀ ਲੜੀ ਚੱਲ ਪੈਂਦੀ ਹੈ। ਇਹਦੇ ਲਈ ਇਸ ਪਾਸੇ ਆਪਣੇ ਆਪ ਨੂੰ ਲਾਗੇ ਤਾਂ ਕਦੇ ਵੀ ਆਪਣਾ ਮਾੜਾ ਕੰਮ ਨਹੀਂ ਹੁੰਦਾ, ਆਪਾਂ ਹਮੇਸ਼ਾ ਤਰੱਕੀਆਂ ਵੱਲ ਜਾਵਾਂਗੇ। ਮਿਹਨਤ ਆਪਾਂ ਕਰਦੇ ਹਾਂ ਤੇ ਰਹਿਮਤ ਪਰਮਾਤਮਾ ਕਰਦਾ, ਠੀਕ ਹੈ ਨਾ ਜੀ? ਮਿਹਨਤ ਹੀ ਆਪਣੀ ਤਾਂ ਰਹਿਮਤ ਮਹਾਰਾਜ ਦੀ ਹੁੰਦੀ ਹੈ। ਜਦੋਂ ਵੇਖ ਕੋਈ ਵੀ ਕੰਮ ਆ, ਜਦੋਂ ਆਪਾਂ ਕਢਾਉਣ ਤੇ ਆਉਂਦਾ, ਪਰਮਾਤਮਾ ਇੱਕ ਮਿੰਟ 'ਚ ਸਾਰਾ ਧਨ ਕਢਾ ਲੈਂਦਾ, ਤੇ ਜਦੋਂ ਦੇਣ ਤੇ ਆਉਂਦਾ ਤਾਂ ਫਿਰ ਉਹ ਢੇਰ ਲਾ ਦਿੰਦਾ। ਦੇਖੋ, ਇੱਥੇ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਗੱਲ ਦੱਸਦੀ ਹਾਂ। ਜਿਵੇਂ ਆਪਣੇ ਧੰਨ ਗੁਰੂ ਰਾਮਦਾਸ ਜੀ ਨੇ ਕਿਹਾ ਸੀ, "ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ।" ਧੰਨ ਗੁਰੂ ਰਾਮਦਾਸ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹੋਏ ਕਿਹਾ ਸੀ ਕਿ ਮੈਨੂੰ ਜੇ ਤੁਸੀਂ ਨਾ ਮਿਲਦੇ ਤਾਂ ਮੈਂ ਰੁਲ ਹੀ ਜਾਣਾ ਸੀ। ਤੁਹਾਡੀ ਬਾਣੀ ਨੇ ਮੇਰਾ ਹੱਥ ਤੁਹਾਡੀ ਬਾਣੀ ਨਾ ਫੜਦੀ ਤਾਂ ਮੇਰਾ ਕੋਈ ਵੀ ਸਹਾਰਾ ਨਹੀਂ ਬਣਨਾ ਸੀ। ਮਹਾਰਾਜ ਨੇ ਮੈਨੂੰ ਮਾਫ ਕਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਲੈ ਕੇ ਮੈਨੂੰ ਬਾਦਸ਼ਾਹੀ ਮਿਲੀ, ਨਾ ਕਿ ਦੁੱਖ। ਗੁਰੂ ਰਾਮਦਾਸ ਕਹਿੰਦੇ ਵੀ ਮੈਨੂੰ ਜਦੋਂ ਗੁਰੂ ਨਾਨਕ ਦੇਵ ਦੀ ਬਾਣੀ ਫੜੀ ਨਾ, ਮੈਨੂੰ ਉਹਨੂੰ ਬਾਦਸ਼ਾਹੀ ਮਿਲੀ ਸੀ, ਮੈਨੂੰ ਕੋਈ ਦੁੱਖ ਨਹੀਂ ਮਿਲੇ ਸੀਗੇ। ਇਸ ਕਰਕੇ ਗੁਰੂ ਸਾਹਿਬ ਨੂੰ ਕਦੇ ਵੀ ਤੁਸੀਂ ਨਾ ਭੁਲਾਓ। ਕਿੰਨਾ ਵੀ ਤੁਸੀਂ ਥੋੜ੍ਹਾ ਸਮਾਂ ਵੀ ਗੁਰੂ ਸਾਹਿਬ ਨੂੰ, ਕਈ ਲੋਕ ਕੀ ਕਰਦੇ, ਥੋੜ੍ਹਾ ਜਿਹਾ ਸਮਾਂ ਗੁਰੂ ਸਾਹਿਬ ਨੂੰ ਮੰਨਦੇ ਆ ਤੇ ਮੰਨ ਕੇ ਛੱਡ ਦਿੰਦੇ ਆ। ਇਹ ਗਲਤੀ ਤੁਸੀਂ ਨਾ ਕਰੋ। ਗੁਰੂ ਸਾਹਿਬ ਨੂੰ ਕਦੇ ਵੀ ਤੁਸੀਂ ਮੰਨ ਕੇ ਨਾ ਛੱਡੋ। ਆਪਣੇ ਹਿੱਸੇ ਦਾ ਫਲ ਆਪਾਂ ਜਦੋਂ ਇਸ ਤਰ੍ਹਾਂ ਕਰਦੇ ਹਾਂ ਨਾ, ਮੰਨ ਕੇ ਛੱਡ ਦਿੰਦੇ ਹਾਂ, ਤੇ ਜਿਹੜਾ ਆਪਣੇ ਹਿੱਸੇ ਦਾ ਫਲ ਹੁੰਦਾ ਉਹਨੂੰ ਆਪਾਂ ਬਰਬਾਦ ਕਰ ਲੈਂਦੇ ਹੈਗੇ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਹੱਥਾਂ ਦੇ ਵਿੱਚ ਆਪਣੇ ਲਈ ਪੱਕ ਰਿਹਾ ਹੁੰਦਾ ਹੈ। ਇਹਦੇ ਲਈ ਜਦੋਂ ਪਰਮਾਤਮਾ ਨਾਲ ਜੁੜਦੇ ਆ ਤਾਂ ਆਪਾਂ ਧੁਰ ਅੰਦਰੋਂ ਜੁੜ ਕੇ, ਇਹ ਨਹੀਂ ਹੁੰਦਾ ਉਹਦੇ ਮਗਰ ਲੱਗ ਲਏ, ਕੋਈ ਫਾਇਦਾ ਨਹੀਂ, ਛੱਡ ਦਈਏ, ਨਹੀਂ। ਜਦੋਂ ਆਪਾਂ ਪਰਮਾਤਮਾ ਨਾਲ ਜੁੜ ਕੇ ਤੇ ਜੁੜੇ ਰਹੀਏ, ਕਦੇ ਵੀ ਗੁਰੂ ਸਾਹਿਬ ਤੋਂ ਬੇਮੁਖ ਨਾ ਹੋਈਏ, ਪਾਸੇ ਨਾ ਹੋਈਏ। ਪਤਾ ਨਹੀਂ ਕਿਹੜੇ ਵੇਲੇ ਉਹ ਕਿਹੜੇ ਖਜ਼ਾਨੇ ਆਪਾਂ ਨੂੰ ਦੇ ਦੂਗਾ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਿਆ, ਸਵੇਰ ਤੋਂ ਸ਼ਾਮ ਤੀਕ ਸਿਮਰਨ ਬਾਰੇ ਦੱਸਿਆ। ਚੰਗੇ ਵਿਚਾਰ ਤੁਹਾਡੇ ਆਪਣੇ ਆਪ ਹੀ ਆਉਣ ਲੱਗ ਜਾਣਗੇ, ਗੁੱਸਾ ਤੁਹਾਡੇ ਮਨੋਂ ਕੰਟਰੋਲ ਹੋਊਗਾ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਸੀ ਡਿਪਰੈਸ਼ਨ ਦਾ ਸ਼ਿਕਾਰ ਹੈ, ਉਹ ਹੱਦ ਤੀਕ ਘਟੂਗਾ। ਡਿਪਰੈਸ਼ਨ ਕਿੱਥੇ ਹੁੰਦਾ? ਜਦੋਂ ਆਪਾਂ ਹੱਦੋਂ ਵੱਧ ਲਾਲਚ ਤੇ ਆਉਂਦੇ ਹਾਂ ਵੀ ਆਪਾਂ ਆਪਦੀ ਸਾਰਾ ਦਿਨ ਦੂਜੇ ਨਾਲ ਤੁਲਨਾ ਕਰਦੇ ਹਾਂ, ਫਲਾਨੇ ਕੋਲੇ ਆਹ ਹੈ, ਫਲਾਨੇ ਕੋਲੇ ਪੈਸਾ, ਉਹਨਾਂ ਕੋਲੇ ਗੱਡੀ ਹੈ, ਉਹ ਚੰਗਾ ਕੱਪੜਾ ਪਹਿਨਦੀ ਹੈ, ਮੈਂ ਮਾੜਾ ਪਹਿਨਦੀ ਹਾਂ। ਇਹ ਇਸ ਤਰ੍ਹਾਂ ਜੇ ਤੁਲਨਾ ਕਰਨ ਲੱਗ ਜਾਂਦੇ, ਉੱਥੇ ਆਪਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ। ਜਦੋਂ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ, ਫਿਰ ਇਹੋ ਜਿਹੇ ਵਿਚਾਰ ਆਪਣੇ ਅੰਦਰ ਖਤਮ ਹੋ ਜਾਂਦੇ ਆ ਤੇ ਫਿਰ ਆਪਾਂ ਡਿਪਰੈਸ਼ਨ ਤੋਂ ਬਚੇ ਰਹਿੰਦੇ ਹਾਂ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਮੇਰੀ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।